ਉਹਨਾਂ ਨੇ ਪੌੜੀ ਲਾ ਕੇ ਬਾਹਰ ਦੀ ਵਾਰ ਜਨਾਨੀਆਂ ਕੱਢੀਆਂ ਗੇਟ ਵਿੱਚ ਦੀਆਂ ਕੱਢੀਆਂ ਇਹ ਗੱਲ ਹੋਈ ਸੀ ਹਾਂਜੀ ਕੇ ਪੀਐਸ ਗਿਲ ਪਾਰਟੀ ਦੇ ਵਿੱਚ ਸੀ ਪਾਰਟੀ ਦੇ ਵਿੱਚ ਸੀ ਉਹ ਚ ਬਾਹਰ ਦੀ ਵਾਰ ਜਨਾਨੀਆਂ ਕੱਢੀਆਂ ਪਤਾ ਨਹੀਂ ਕੀ ਹੋ ਜੇ ਇੱਕ ਚੰਡੀਗੜਾ ਵਾਲਾ ਵੀ ਕੇਸ ਸੀ ਉਹ ਉਹ ਬੱਕਰਾ ਸੀ ਰੂਪਨ ਦੇਵਾਲ ਦਾ ਰੂਪ ਉਹ ਆਇਆ ਸੀ ਉਹ ਉਹ ਵੀ ਪਾਰਟੀ ਸੀ ਵੇਖੋ ਆਈਐਸ ਸੀਨੀਅਰ ਆਈਐਸ ਹੂੰ ਚੀਫ ਸੈਕਟਰੀ ਦੇ ਰੈਂਕ ਤੱਕ ਜਾਣ ਵਾਲੀ ਹੂੰ ਠੀਕ ਹੈ ਤੇ ਉੱਥੇ ਸ਼ਰਾਬ ਪੀਤੀ ਜਾਂਦੀ ਹੈ ਹੂੰ ਤੇ ਉਸ ਜਗ੍ਹਾ ਤੇ ਬੰਦੇ ਦੇ ਸੁਧਾਰਨ ਥੱਪੜ ਜਾਂ ਹੱਥ ਲਾਇਆ ਜਾਂਦਾ ਜਿੱਥੇ ਪੰਜਾਬੀ ਬੰਦੇ ਆਪਣੀ ਪੰਜਾਬ ਦੇ ਅਥਾਰ ਸੰਸਾਰ ਆਪਾਂ ਉਹਨੂੰ ਕੋਈ ਡੀਸੈਂਸ ਨਹੀਂ ਕਹਿੰਦੇ ਪੱਟਦੇ ਆ ਤੁਹਾਨੂੰ ਜਿੱਥੇ ਕਿਤੇ ਵੀ ਲੱਗਿਆ ਹੋਵੇ ਪੱਟਦੇ ਲਾਈਏ ਪਿਛਲੇ ਪਾਸੇ ਲਾਈਏ ਬੈਕ ਤੇ ਲਾਈਏ ਹਕ ਤੇ ਲਾਈਏ ਜਿੱਥੇ ਕਿਥੇ ਕੋਈ ਬੰਦਾ ਹੱਥ ਲਾਵੇ ਉਹ ਵੀ ਪਾਰਟੀ ਦੇ ਵਿੱਚ ਪਾਰਟੀ ਦੇ ਤੇ ਉਹਨੂੰ ਕੋਈ ਉਹਦੀ ਕੋਈ ਸਲਾਹਤਾ ਸਰਾਣਾ ਨਹੀਂ ਕੀਤੀ ਜਾਂਦੀ ਜਿਹਨੂੰ ਕਹਿੰਦੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ ਉੱਥੇ ਗੱਲ ਚੱਲੀ ਸਾਰੇ ਆਹ ਹਾਂ ਕਰ ਮੱਚ ਗਈ ਗਵਰਨਰ ਨੂੰ ਵੀ ਕਹਿਣਾ ਪਿਆ ਉਸ ਵਕਤ ਦਾ ਗਵਰਨਰ ਸੀ ਵੀ ਇਹੋ ਜੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ ਦੱਸ ਆਮਨੇ ਗਵਰਨਰ ਨੇ ਗੱਲ ਕਹੀ ਹਾਂ ਗਵਰਨਰ ਨੇ ਕਹੀ ਸੀ ਇਹੋ ਜੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ ਚੰਗਾ ਨਹੀਂ ਲੱਗਦਾ ਹੂੰ ਚੰਗੀ ਲਾ ਦੇ ਇੱਕ ਪਾਸੇ ਪਾਰਟੀਆਂ ਕਰਦੇ ਉਹ ਪੰਜਾਬ ਚ ਅੱਤਵਾਦ ਹੈ ਕਮਾਲ ਨਹੀਂ ਅਫਸਰ ਪਾਰਟੀਆਂ ਕਰਦੇ ਨੇ ਪਾਰਟੀਆਂ ਕਰ ਰਹੇ ਨੇ ਹਾਂਜੀ ਮੋਜਾਂ ਮੋਜਾ ਕਰ ਰਹੇ ਨੇ ਹਾਂਜੀ ਪੰਜਾਬ ਚ ਅੱਤਵਾਦ ਹੈ ਲੋਕੀ ਮਾਰ ਰਹੇ ਨੇ ਆ ਵੀ ਰੱਖੋ ਲੋਕੀ 7 ਵਜੇ ਤੋਂ ਬਾਅਦ ਘਰਾਂ ਨੂੰ ਬਾਹਰ ਦੇਖੋ 7 ਵਜੇ ਤੋਂ ਬਾਅਦ ਜੀ ਨਿਕਲਦੇ ਨਹੀਂ ਚੜੇ ਪਾਰਟੀਆਂ ਕਰ ਰਹੇ ਨੇ ਹਾਂਜੀ ਬਸ 7 ਵਜੇ ਤੋਂ ਬਾਅਦ ਘਰ ਤੋਂ ਬੰਦ ਪਤਾ ਨਹੀਂ ਕਿਹੜੇ ਘਰ ਦਾ ਕਿਹੜਾ ਬੱਚਾ ਕੌਣ ਚੱਕ ਕੇ ਮਾਰ ਦੇ ਇਹ ਵੀ ਨਾਲ ਸੀ ਅਕਸਰ ਹੋਏ ਔਰ ਪੰਜਾਬ ਦੇ ਵਿੱਚ ਨਿਸ਼ਤੀ ਰੂਪ ਦੇ ਵਿੱਚ ਡਾਕੂਮੈਂਟਰੀ ਪ੍ਰੂਫ ਦੇ ਕੇ ਖਾਲੜਾ ਸਾਹਿਬ ਨੇ 25000 ਬੰਦਿਆਂ ਦਾ ਰਿਕਾਰਡ ਤਾਂ ਕੱਢ ਲਿਆ ਕੱਢਿਆ ਨਾ 25000 ਦਾ ਰਿਕਾਰਡ ਤੁਸੀਂ ਕੱਢਿਆ ਪਰ ਮੈਂ ਇੱਕ ਇੰਟਰਵਿਊ ਪਿੱਛੇ ਦੇਖ ਰਿਹਾ ਸੀਗਾ ਕੇ ਪੀਐਸਕੇਲ ਦੇ ਬ੍ਰਦਰ ਦੀ ਸੀ ਅੱਛਾ ਜੀ ਉਹ ਤਾਂ ਕਹਿੰਦੇ 25000 ਲੋਕ ਤਾਂ ਮਰੇ ਹੀ ਨਹੀਂ ਦੇਖੋ ਜੀ ਉਹਦੇ ਕੋਲੇ ਰਿਕਾਰਡ ਹੈ ਆਨ ਰਿਕਾਰਡ ਦੀ ਗੱਲ ਨੂੰ ਤੁਸੀਂ ਰਿਕਾਰਡ ਨੂੰ ਕਿਵੇਂ ਕਰ ਸਕਦੇ ਹੋ ਉਹ ਤਾਂ ਦੁਆਰੇ ਵੈਰੀਫਾਈ ਕੀਤਾ ਜਾ ਸਕਦਾ ਹੈ ਕਥਾ ਆਵੈ ਉਹਨੇ ਲਿਖਿਆ ਫਿਰ ਖਾਲੜੇ ਨੂੰ ਮਾਰਿਆ ਜਾਂਦਾ ਖਾਲੜਾ ਕੋਈ ਅਤਵਾਦੀ ਸੀ ਕੋਈ ਸਰਕਾਰੀ ਅਤਵਾਦੀ ਸੀ ਜਾਂ ਵਿਰੋਧੀ ਅਤਵਾਦੀ ਸੀ ਨਾ ਦੋਨੋਂ ਨਹੀਂ ਸੀ ਉਹ ਜਿਹੜਾ ਬੰਦਾ ਵੀ ਵਿਦਵਾਨ ਬੰਦਾ ਜਿਹੜਾ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਮਨੁੱਖੀ ਸਤਕਾਰ ਦੀ ਗੱਲ ਕਰਦਾ ਸੀ ਮਨੁੱਖੀ ਜ਼ਿੰਦਗੀ ਦੀ ਗੱਲ ਕਰਦਾ ਸੀ ਉਹ ਵੀ ਇਹ ਧਰਤੀ ਦੇ ਉੱਤੇ ਮਾਰਿਆ ਜਾਂਦਾ ਔਰ ਕੋਈ ਕੁਛ ਕਿਆ ਤਕਨੀ ਬਖਾਲੜਾ ਮਰ ਗਿਆ ਜਾਂ ਮਾਰਤਾ ਅੱਜ ਤੱਕ ਨਹੀਂ ਕਿਸੇ ਨੂੰ ਪੁੱਛ ਲੋ ਜੇ ਪੰਜਾਬ ਦਾ ਬੰਦਾ ਕੋਈ ਦੱਸ ਦੇਤਾ ਕਿਉਂਕਿ ਪੰਜਾਬ ਦੇ ਲੋਕਾਂ ਦਾ ਚੇਤਾ ਨਾ ਹਫਤਾ ਕਰਿੰਦਾ ਉਸ ਤੋਂ ਬਾਅਦ ਭੁੱਲ ਜਾਂਦੇ ਆ ਲੋਕਾਂ ਨੂੰ ਤਾਂ ਖਾਲੜੇ ਦਾ ਨਾਮ ਉਦੋਂ ਪਤਾ ਲੱਗਿਆ ਜਦੋਂ ਪਤਾ ਲੱਗਿਆ ਦਿਲਜੀਤ ਦੀ ਫਿਲਮ ਮਾਰ ਕੇ ਆਇਆ ਖਾਸ ਤੌਰ ਤੇ ਉਦੋਂ ਪਤਾ ਲੱਗਿਆ ਉਸ ਤੋਂ ਪਹਿਲਾਂ ਕਿਤਾਬ ਕਿਸੇ ਮੈਨ ਨਹੀਂ ਪਤਾ ਹੀ ਨਹੀਂ ਐਸੇ ਕਰਕੇ ਤਾਂ ਪੰਜਾਬ ਦੇ ਉੱਤੇ ਇਹਨਾਂ ਦੇ ਉੱਤੇ ਇਹ ਜਾ ਕਿਉਂਕਿ ਪੰਜਾਬੀ ਲੋਕਾਂ ਦਾ ਚੇਤਾ ਦੂਜਿਆਂ ਦੇ ਮੁਕਾਬਲੇ ਘੱਟ ਹੈ ਹੂੰ ਇਹ ਸ਼ਾਮ ਨੂੰ ਹੀ ਸ਼ਰਾਬ ਦਾ ਦੋ ਲਾਉਂਦਿਆਂ ਘੁਟਾ ਤੇ ਬੱਲੇ ਬੱਲੇ ਹੋਣ ਲੱਗ ਜਾਂਦੀ ਆ ਪਿੰਡਾਂ 'ਚ ਵੀ ਸ਼ਰਾਬ ਚੱਲਦੀ ਆ ਸ਼ਹਿਰਾਂ ਦੇ ਕਲੱਬਾਂ 'ਚ ਸ਼ਰਾਬ ਚੱਲਦੀ ਆ ਦੁੱਖ ਤਾਂ ਇਹਦੇ ਯਾਦ ਹੀ ਨਹੀਂ ਇਹਦਾ ਆਪਦੇ ਪਿਓ ਦਾ ਸਸਕਾਰ ਕਰਕੇ ਹੁਣ ਉਹਦੇ ਸ਼ਰਾਪੀ ਜਾਂਦੇ ਆ ਐਹੋ ਜਿਹੇ ਲੋਕ ਵੀ ਹੈਗੇ ਪੰਜਾਬ 'ਚ ਜਦੋਂ ਬੰਦੇ ਨੂੰ ਰੋਟੀ ਚੰਗੀ ਨਾ ਲੱਗੇ ਇਹ ਸਾਹਮਣੇ ਆਉਂਦਾ ਜਦੋਂ ਕਿ ਪੰਜਾਬ ਦੁੱਖਾਂ ਦਾ ਭਰਿਆ ਪਿਆ ਇਹ 'ਚ ਕੋਈ ਸ਼ੱਕ ਨਹੀਂ ਭਾਵੇਂ ਗੁਰੂ ਪੀਰ ਹੋਏ ਉਹ ਵੀ ਦੁੱਖਾਂ ਦੇ ਭਰੇ ਸੀ ਵਿਚਾਰੇ ਗੁਰੂ ਅਰਜਨ ਦੇਵ ਦੁੱਖਾਂ ਦਾ ਭਰੇ ਨਹੀਂ ਸੀ ਕੀ ਖਸੂਸੀ ਉਹਦਾ ਫਕੀਰ ਬੰਦੇ ਦਾ ਵੀ ਉਹਨਾਂ ਦੁਨੀਆ ਨੂੰ ਉਹਨਾਂ ਨੇ ਇੱਕ ਐਸੀ ਕਿਤਾਬ ਦੇਤੀ ਜਿੱਥੇ 500 ਸਦੀਆਂ ਦੀ ਚੇਤਨਾ ਸੀ ਰੋਹਾਨੀ ਚੇਤਨਾ ਸੀ ਵੀ ਆ ਚੱਕੋ ਸੰਪਾਦਨਾ ਕਰਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਵੀ ਨਹੀਂ ਉਸ ਵਕਤ ਦੀਆਂ ਸਰਕਾਰਾਂ ਤੋਂ ਸੈਣ ਹੋਇਆ ਗੁਰੂ ਸਾਹਿਬ ਦੇ ਬੱਚਿਆਂ ਦਾ ਬਾਬਾ ਬੰਦਾ ਬਹਾਦਰ ਆ ਫਿਰ ਘੱਲੂ ਘਾਰੇ ਪੰਜਾਬ ਦੀ ਧਰਤੀ ਤੇ ਹੋਇਆ ਸੀ ਤੇ ਪੰਜਾਬ ਦੇ ਲੋਕਾਂ ਨੇ ਤਲੂ ਘਾਰਾਂ ਦੇ ਵਿੱਚ ਇੱਕ ਪਾਸੇ ਮਸੂਮ ਮਰ ਰਿਆ ਤਲੂ ਘਾਰਾਂ ਦੇ ਵਿੱਚ ਮਸੂਮ ਦੂਜੇ ਪਾਸੇ ਪੰਜਾਬ ਦੀ ਰਾਜਕੜ ਦਾ ਸ਼੍ਰੇਣੀ ਅਫਦਾਲੀਆਂ ਦਾ ਸਾਥ ਦੇ ਰਹੀ ਆ ਇਹ ਵੀ ਨਾ ਪੱਕੀ ਗੱਲ ਆ ਉਹਨਾਂ ਦਾ ਨਾਂ ਕੀ ਆ ਭਗਵਾਨ ਦਾਸ ਘੇੜੜਾ ਹਮ ਅਕਲ ਦਾ ਰਣਜਣੀਆਂ ਹਮ ਹਰ ਭਗਤ ਦਾ ਰਣਜਣੀਆਂ ਰਾਮਾ ਰੰਧਾਵਾ ਸੈਂਕੜੇ ਨਾਂ ਲੈ ਸਕਦੇ ਹਮ ਹੁਣ ਦੱਸੋ ਉਹਨਾਂ ਨੂੰ ਆਪਾਂ ਕੀ ਕਹਾਂਗੇ ਪਾਪੀ ਕਹਾਂਗੇ ਦੁਸ਼ਟ ਕਹਾਂਗੇ ਚੰਦਰੇ ਕਹਾਂਗੇ ਉਹ ਕਿਸੇ ਦੇ ਯਾਦ ਨਹੀਂ ਬੰਦਾ 35 36000 ਮਰਵਾਤਾ ਬਗਾਨੇ ਸਟੇਟ ਤੋਂ ਬਾਹਰੋਂ ਸੱਦ ਕੇ ਬੰਦਾ ਕੋਈ ਅਫਗਾਨਿਸਤਾਨ ਚੋਂ ਕਦੇ ਈਰਾਨ ਚੋਂ ਹੂੰ ਸੱਦੇ ਜਾਂਦੇ ਅਬਦਾਲੀ ਵਰਗੇ ਔਰ ਥੋੜੇ ਦਿੱਲੀ ਲੁੱਟੀ ਜਾਂਦੀ ਆ ਉਹ ਵੀ ਲਟਾਉਣ ਦੇ ਵਿੱਚ ਇਤੋਂ ਦੇ ਲੋਕਾਂ ਦਾ ਹੱਥ ਸੀ ਜੀਪੀਐਸ ਗਿਲਵੇ ਤਾਂ ਆਸਾਮ ਤੋਂ ਸੱਦੇ ਆ ਗਿਆ ਚਲੋ ਇਹ ਤਾਂ ਆਪਣੇ ਮੁਲਕ ਦੀ ਇੱਕ ਸਟੇਟ ਹੈ ਸਰਕਾਰ ਨਹੀਂ ਸੱਦੇ ਆਈ ਹਾਂ ਵੀ ਉਹ ਤੋਂ ਬਗੈਰ ਜਿਵੇਂ ਪੰਜਾਬ ਨਹੀਂ ਸਮਝਦਾ ਉਹ ਆਸਾਮ ਹੀ ਸਾਂਭ ਲੋ ਆਸਾਮ ਦਾ ਬੜਾ ਕਹਾਣ ਹੋਇਆ ਸੀ ਆਸਾਮ ਦਾ ਵੀ ਪਹਿਲਾਂ ਕਹਾਣ ਬਹੁਤ ਕਹਾਣ ਹੋਇਆ ਵਿੱਚ ਆਸਾਮ ਦੇ ਵਿੱਚ ਅਸਾਮ ਨੂੰ ਤਾਂ ਪੰਜਾਬੰਦਿਆਂ ਨਾਲੋਂ ਵੀ ਵੱਧ ਬੇੜਾ ਕਰ ਕੀਤਾ ਸੀ ਅੱਛਾ ਜੀ ਹਾਂ ਜੀ ਪੰਜਾਬ ਦੇ ਵਿੱਚ ਵੇਖੋ ਪੰਜਾਬ ਦੀ ਸਭ ਤੋਂ ਜਿਹੜੀ ਮਾੜਾ ਦੁਖਾਂਤ ਵਾਪਰਿਆ ਕਿ ਹਿੰਦੂ ਸਿੱਖ ਪੰਜਾਬ ਦੇ ਵਿੱਚ ਕੋਈ ਵੀ ਫਰਕ ਨਹੀਂ ਕੋਈ ਫਰਕ ਨਹੀਂ ਜਿਹੜਾ ਸਿੱਖ ਹੈ ਹਿੰਦੂ ਪਰਿਵਾਰ ਦੇ ਘਰੇ ਪੈਦਾ ਹੋਇਆ ਹੂੰ ਇਹ ਪੱਕੀ ਗੱਲ ਹੈ ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚ ਆਪਣੀ ਪਰੰਪਰਾ ਸੀ ਗੁਰੂਆਂ ਕਰਕੇ ਵੀ ਪਹਿਲਾ ਵੱਡਾ ਬੱਚਾ ਸਿੱਖ ਹੋ ਔਰ ਅਮਰਤਾਰੀ ਸਿੱਖ ਹੂੰ ਉੱਥੇ ਦਿਫਾੜ ਪਵਾਤਾ ਲੋੜ ਆ ਗਿਆ ਅਸਾਮ ਚ ਦਾ ਮੰਨ ਲਿਆ ਚਾਰੋ ਵੀ ਟ੍ਰਾਈਬਲ ਲੋਕ ਸੀ ਫਿਰਕਾ ਪ੍ਰਸਤੀ ਦੇ ਤੇ ਤੇ ਉਸ ਰੰਗ ਨਾਲ ਉਹਨਾਂ ਨੂੰ ਵਰਤਿਆ ਆਪਾਂ ਤਾਂ ਇੱਕ ਪਰਿਵਾਰ ਦੇ ਵਿੱਚ ਇੱਕ ਖੂਨ ਇੱਕ ਰਿਸ਼ਤਾ ਜਿਨ੍ਹਾਂ ਦਾ ਦਾਦਾ ਇੱਕ ਪਿਓ ਇੱਕ ਪੰਜਾਬ ਤੋਂ ਉਹ ਵੀ ਇਹਨਾਂ ਨੇ ਕਾਣ ਕਰਵਾਇਆ ਸੀ ਅੰਦਾਜ਼ਾ ਲਾਓ ਬੇਟਾ ਜਦੋਂ ਕਿ ਪੰਜਾਬ ਦੇ ਲੋਕ ਆਮ ਤੌਰ ਤੇ ਐਨੇ ਮਤਲਬ ਕਹਿੰਦੇ ਹੁੰਦੇ ਵੀ ਅਸੀਂ ਤਾਂ ਕਿਤੇ ਜੀ ਠਾਣੇ ਦੇ ਬਾਹਰ ਦੇ ਮੂਰ ਨਹੀਂ ਲੰਗੇ ਮੂਰ ਨਹੀਂ ਲੰਗੇ ਮਤਲਬ ਆਪਾਂ ਕਿ ਹਰ ਪ੍ਰਕਾਰ ਦੇ ਅਪਰਾਧ ਤੋਂ ਤੇ ਜੁਰਮ ਤੋਂ ਪਰੇ ਰਹਿੰਦੇ ਸੀ ਕ੍ਰਾਈਮ ਤੋਂ ਪਰੇ ਰਹਿੰਦੇ ਸੀ ਮੈਂ ਨਾ ਰੂਪਨ ਦੇਵੋਨਾਲੇ ਮਾਮਲੇ ਕੇਸ ਦੇ ਵਿੱਚ ਦੁਬਾਰਾ ਆਣਾ ਚਾਹੁੰਦਾ ਹਾਂ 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 ਕੇ ਪੀ ਐਸ ਗੇਲੂ ਦੇ ਵਿੱਚ ਦੋਸ਼ੀ ਵੀ ਕਰਾਰ ਹੋਇਆ ਸੀ ਹਾਂ ਉਸ ਦੋਸ਼ੀ ਕਰਾਇ ਸਜ਼ਾ ਹੋਈ ਸੀ ਸਜ਼ਾ ਹੋਈ ਸੀ ਹਾਂ ਜੁਰਮਾਨਾ ਲੱਗਿਆ ਹਾਈ ਕੋਰਟ ਤੱਕ ਜੁਰਮਾਨਾ ਭਰਿਆ ਔਰ ਦਰਸ਼ਨ ਸਿੰਘ ਨਾਂ ਦਾ ਜੱਜ ਸੀ ਮਗਰ ਉਹ ਹਾਈ ਕੋਰਟ ਦਾ ਜੱਜ ਬਣਿਆ ਸੀ ਉਹਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਸੀ ਜੱਜ ਸੀ ਮਗਰ ਹਾਈ ਕੋਰਟ ਦਾ ਜੱਜ ਉਹਨ ਕੀ ਰਟਾਇਰ ਵੀ ਹੋਇਆ ਉਹ ਕਮਾਲ ਦਾ ਜੱਜ ਸੀ ਬੜੇ ਉਹਦੇ ਪ੍ਰਭਾਵ ਵੀ ਪਾਏਗੇ ਕਿਸੇ ਦਾ ਪ੍ਰਭਾਵ ਨਹੀਂ ਮੰਨਿਆ ਪਰ ਕਾਨੂੰਨ ਦੇ ਅਨਸਾਰ ਜੋ ਕਾਨੂੰਨ ਜਿੰਨੀ ਸਜ਼ਾ ਦੇ ਸਕਦਾ ਹੈ ਉਹਨੇ ਉਨੀ ਸਜ਼ਾ ਦਿੱਤੀ ਹਾਂ ਮੋਰੈਲਟੀ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਕਿਸੇ ਔਰਤ ਦੇ ਕਿਸੇ ਹੀ ਭੈਣ ਦੇ ਆਪਾਂ ਉਹਨਾਂ ਅੰਗਾਂ ਤੇ ਹੱਥ ਲਾਈਏ ਜਿੱਥੇ ਆਪਾਂ ਕਦੇ ਕਲਪਨਾ ਵੀ ਨਾ ਕਰ ਸਕੀਏ ਕਿ ਯਾਰ ਵੀ ਬੰਦਾ ਦਾ ਬੜਾ ਉਹ ਯੱਡ ਹੈ ਪਰ ਇਹ ਕ੍ਰਾਈਮ